ਸੰਗਰੂਰ ਦੇ ਭਵਾਨੀਗੜ੍ਹ 'ਚ ਅੱਜ ਇੱਕ ਵਿਅਕਤੀ ਦੇ ਉੱਤੇ ਦਸ ਤੋਂ ਬਾਰਾਂ ਲੋਕਾਂ ਨੇ ਸੋਟੀਆਂ ਤੇ ਬੇਸਬਾਲ ਦੇ ਨਾਲ ਹਮਲਾ ਕਰ ਦਿੱਤਾ, ਜਿੱਥੇ ਕਿ ਇਹ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਦੀ ਪਛਾਣ social media influencer Happy Sharma ਦੇ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਭਵਾਨੀਗੜ੍ਹ ਦੀਆਂ, ਜਿੱਥੇ ਕਿ ਇਸ ਨੌਜਵਾਨ ਦੇ ਉੱਤੇ ਦਸ ਤੋਂ ਬਾਰਾਂ ਲੋਕਾਂ ਵੱਲੋਂ ਹਮਲਾ ਕੀਤਾ ਗਿਆ। ਬੇਸਬਾਲ ਤੇ ਸੋਟੀਆਂ ਦੇ ਨਾਲ ਬੇਰਹਿਮੀ ਦੇ ਨਾਲ ਇਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਨੂੰ ਨੇੜਲੇ ਹਸਪਤਾਲ ਵਿਖੇ ਪਹੁੰਚਾਇਆ ਗਿਆ, ਜਿੱਥੇ ਕਿ ਇਸ ਦਾ ਇਲਾਜ ਇਸ ਵੇਲੇ ਚੱਲ ਰਿਹਾ ਹੈ। ਮੁੱਢਲੀ ਜਾਣਕਾਰੀ ਜੋ ਕਿ ਸਾਹਮਣੇ ਆਈ ਹੈ, ਉਸ ਵਿੱਚ ਪਤਾ ਚੱਲ ਰਿਹਾ ਹੈ ਕਿ ਬੀਤੇ ਦਿਨ ਹੀ ਭਵਾਨੀਗੜ੍ਹ ਸ਼ਹਿਰ ਵਿੱਚ ਚਿੱਟੇ ਦਾ ਨਸ਼ਾ ਕਰਦੇ ਨੌਜਵਾਨਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਪਰ ਇਸ ਵੱਲੋਂ ਵਾਇਰਲ ਕੀਤੀ ਗਈ ਸੀ। ਹੈਪੀ ਸ਼ਰਮਾ ਨੇ ਉਹਨਾਂ ਹੀ ਨਸ਼ੇ ਦੇ ਤਸਕਰਾਂ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਭਵਾਨੀਗੜ੍ਹ ਸਿਵਲ ਹਸਪਤਾਲ ਡਾਕਟਰ ਵਿਕਰਮ ਨੇ ਦੱਸਿਆ ਕਿ ਸੱਟਾਂ ਗੰਭੀਰ ਹੋਣ ਕਾਰਨ ਪੀੜਤ ਨੌਜਵਾਨ ਨੂੰ ਸੰਗਰੂਰ ਹਸਪਤਾਲ ਰੈਫਰ ਕੀਤਾ ਜਾ ਰਿਹਾ ਹੈ। ਉੱਥੇ ਹੀ ਜਦ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਕਿਹਾ ਕਿ ਜਲਦ ਹਮਲਾਵਰਾਂ ਨੂੰ ਛਾਪੇਮਾਰੀ ਕਰ ਕਾਬੂ ਕਰ ਲਿੱਤਾ ਜਾਵੇਗਾ, ਜਿੱਥੇ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਜੁੜ ਚੁੱਕੀ ਹੈ ਤੇ ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ। ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਹੈਪੀ ਸ਼ਰਮਾ ਦੇ ਨਾਲ, ਜਿੰਨਾ ਪਾਸੋਂ ਚਿੱਟੇ ਦਾ ਨਸ਼ਾ ਕਰਦੇ ਕੁਝ ਨੌਜਵਾਨਾਂ ਦੀ ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ, ਅਪਲੋਡ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਹਮਲਾ ਹੋਇਆ ਹੈ। ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਹਰ ਇੱਕ ਦੇ ਉੱਤੇ ਜੋ ਕਿ ਚਿੱਟੇ ਦੇ ਨਸ਼ੇ ਦੇ ਵਿੱਚ ਆਦੀ ਹਨ, ਅਤੇ ਨਾਲ ਹੀ ਨਾਲ ਪੁਲਿਸ ਪ੍ਰਸ਼ਾਸਨ ਤੇ ਵੀ ਕਿ ਅਜਿਹੇ ਭੈੜੇ ਅਨਸਰਾਂ ਦੇ ਉੱਤੇ ਛੇਤੀ ਤੋਂ ਛੇਤੀ ਠੱਲ ਪਾਉਣ ਦੀ ਜ਼ਰੂਰਤ ਹੈ। ਇਸ ਕਰਕੇ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਹੋਣਾ ਚਾਹੀਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਡਾਕਟਰ ਦਾ ਅਤੇ ਨਾਲ ਨਾਲ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹੈ ਕੀ? ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ। ਹੱਥ 'ਚ ਕੀ? ਹੱਥ 'ਚ ਦਿਖਾ। ਸੂਈ ਆ, ਉਹ ਵੀ ਦਿਖਾ। ਇੰਜੈਕਸ਼ਨ ਕਿੱਥੇ ਤੇਰਾ? ਇੰਜੈਕਸ਼ਨ ਕਿੱਥੇ ਆ? ਇੰਜੈਕਸ਼ਨ ਦਿਖਾ ਕਿੱਥੇ ਤੇਰਾ। ਆ ਦੇਖੋ ਜੀ, ਸ਼ਰੇਆਮ ਚਿੱਟੇ ਦੇ ਟੀਕੇ ਲੱਗ ਰਹੇ ਨੇ ਭਵਾਨੀਗੜ੍ਹ ਅਨਾਜ ਮੰਡੀ 'ਚ। ਦਿਖਾ ਕਿੱਥੇ ਸਿੱਟ ਗਏ ਉੱਥੇ।
ਸ਼ਰਮਾ, ਪੱਤਰਕਾਰ।
ਕੀ ਘਟਨਾ ਵਾਪਰੀ ਹੈ ਜੀ ਅੱਜ ਤੁਹਾਡੇ ਨਾਲ?
ਵੀਰ ਜੀ, ਮੈਂ ਦੋ ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀਗੀ, ਜਿਹਦੇ ਵਿੱਚ ਮੁੰਡਾ ਸ਼ਰੇਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ ਅਤੇ ਉਹਦੀ ਮੈਂ ਵੀਡੀਓ ਚਲਾਈ ਸੀ, ਆਪਣੇ ਚੈਨਲ 'ਤੇ ਚਲਾਈ ਸੀਗੀ ਅਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ ਮੇਰੇ ਘਰ ਦੇ ਵਿੱਚ ਦੁਕਾਨਾਂ ਨੇਗੀਆਂ, ਰੈਂਟ 'ਤੇ ਦਿੱਤੀ ਦੁਕਾਨ ਆ ਇੱਕ, ਮੈਂ ਉਹਦੇ ਵਿੱਚ ਬੈਠਾ ਸੀਗਾ ਅਤੇ ਤਕਰੀਬਨ ਨੌ ਦਸ ਬੰਦੇ ਆਏ। ਆ ਕੇ ਉਹਨਾਂ ਕੋਲੇ ਬੈਸਬਾਲ ਸੀ, ਡੰਡੇ ਸੀਗੇ, ਆ ਕੇ ਜੀ ਮੈਨੂੰ ਕੁੱਟਣਾ ਸ਼ੁਰੂ ਕਰਤਾ, ਉਹਨਾਂ ਨੇ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰੇ ਨਾਲ ਇੱਕ ਮੁੰਡਾ ਸੀਗਾ, ਮੇਰੇ ਨਾਲ ਬੈਠਾ ਸੀਗਾ, ਉਹਦਾ ਬਾਇਆ ਨਾਮ ਵੀ ਲੈ ਕੇ ਗਿਆ ਕਿ ਤੂੰ ਨਾ ਵਿੱਚ ਆਈ। ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ। ਉਸ ਤੋਂ ਬਾਅਦ ਵਿੱਚ ਇਕੱਠ ਹੋ ਗਿਆ ਉੱਥੇ ਅਤੇ ਉਹ ਇੱਕ ਮੰਡੀ ਵਾਲੀ ਸਾਈਡ, ਬਾਜ਼ਾਰ ਵਾਲੀ ਸਾਈਡ ਭੱਜ ਕੇ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਕਿੰਨੇ ਕੁ ਜਾਣੇ ਸੀ ਉਹ?
ਉਹ ਹੈਗੇ ਸੀ ਤਕਰੀਬਨ ਨੌ ਤੋਂ ਦਸ ਮੁੰਡੇ ਸੀਗੇ ਜੀ।
ਤੇ ਇਹ ਹੈਗੀ ਹੈ ਜੀ ਗਿਆਰਾਂ ਵੱਜ ਕੇ ਪੰਜਾਹ ਪੰਤਾਲੀ ਪੰਜਾਹ ਕੁ ਮਿੰਟ ਹੈ।
ਕੀ ਹੱਥ 'ਚ ਕੀ ਕੋਈ ਤੇਜ਼ਧਾਰ ਹਥਿਆਰ ਸੀ ਜਾਂ ਕੀ ਸੀ?
ਹਾਂਜੀ, ਉਹਨਾਂ ਕੋਲੇ ਜਿ- ਜਿਨ੍ਹਾਂ ਕੋਲ ਇੱਕ ਦੋ ਜਣਾਂ ਦੇ ਕਿਰਪਾਨਾਂ ਵੀ ਹੈਗੀਆਂ ਸੀਗੀਆਂ, ਉਹ ਤਾਂ ਮਗਰ ਹੀ ਖੜ੍ਹੇ ਤੇ ਪਿੱਛੇ ਖੜ੍ਹੇ ਤੇ ਵੀ ਜੇ ਕੰਮ ਵਧਿਆ, ਠੀਕ ਹੈ। ਜਿਨ੍ਹਾਂ ਕੋਲ ਡੰਡੇ ਬੈਸਬਾਲ ਸੀ, ਉਹ ਆ ਕੇ ਇੱਕਦਮ ਦੁਕਾਨ 'ਚ ਵੜੇ ਨੇਗੇ, ਠੀਕ ਹੈ। ਦੂਜੇ ਸ਼ਟਰ ਲਵੇ ਖੜ੍ਹੇ ਰਹੇ ਨੇ, ਜਿਹਦੇ ਕੋਲ ਦੋ ਜਣਿਆਂ ਦੇ ਕਿਰਪਾਨਾਂ ਸੀ।
ਕੁਛ ਬੋਲੇ ਨੇ ਆ ਕੇ ਉਹ ਵੀ ਤੇ ਕੀ ਕੀਤਾ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ?
ਨਹੀਂ, ਬਸ ਇੱਕ ਨੇ ਮਾਰਨ ਲੱਗੇ ਇੰਨੀ ਗੱਲ ਜ਼ਰੂਰ ਕਹੀ ਆ ਤੇ ਗਾਲ ਕੱਢ ਕੇ ਵੀ ਤੇਰੀ ਵੱਡੀ ਚਿੱਟੀ ਵੱਡੀ ਚਿੱਟੇ ਵੱਡੀ ਚਿੱਟੇ ਵਾਲੇ ਦੇ।
ਹੈਪੀ ਜੀ, ਤੁਹਾਨੂੰ ਇਹੀ ਲੱਗਦਾ ਵੀ ਜਿਹੜੀ ਤੁ- ਤੁਸੀਂ ਨਿਊਜ਼ ਕਰੀ ਹੈ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਦੇ ਖਿਲਾਫ, ਇਹ ਉਸੇ ਘਟਨਾ ਦਾ ਰਿਐਕਸ਼ਨ ਲੱਗਦਾ ਹੈ?
ਬ੍ਰਦਰ, ਇੱਕ ਸੌ ਇੱਕ ਪਰਸੈਂਟ ਇਹ ਚਿੱਟਾ ਵੇਚਣ ਵਾਲੇ ਸੀਗੇ।
ਜੀ।
ਤੇ ਇਹ ਮੈਂ ਤਾਂ ਪਾਈ ਸੀਗੀ ਵੀ ਕੁਝ ਸੁਧਾਰ ਹੋ ਜਾਊਗਾ, ਯੁੱਧ ਨਸ਼ਾ ਵਿਰੁੱਧ ਸੀ ਐਮ ਸਾਹਿਬ ਨੇ ਵੀ ਚਲਾ ਰੱਖਿਆ ਹੈਗਾ।
ਹਾਂ।
ਮੈਂ ਤਾਂ ਇਹਦੇ ਕਰਕੇ ਖਬਰ ਕੀਤੀ ਸੀਗੀ, ਸੀ ਐਮ ਸਾਹਿਬ ਨੂੰ ਹੈਸ਼ਟੈਗ ਵੀ ਕੀਤਾ ਸੀਗਾ।
ਹੂੰ।
ਮੈਨੂੰ ਕੀ ਪਤਾ ਸੀਗਾ ਮੇਰੇ ਉਲਟਾ ਮੇਰੇ ਛੋਟੇ ਬੱਚੇ ਨੇ ਵੀ ਮੇਰੀ ਇੰਨਾ ਨੁਕਸਾਨ ਕਰ ਜਾਣਗੇ। ਹੁਣ ਇੰਨੀ ਕੁ ਸੱਟ ਮਾਰ ਗਏ ਮੇਰੇ, ਇਹ ਨਹੀਂ ਪਤਾ ਕਿ ਮੈਂ ਕਿੰਨੇ ਟਾਈਮ 'ਚ ਮੇਰੀ ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋ ਗਈ।
ਹੂੰ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੈਂ ਇਨਸਾਫ ਦੀ ਮੰਗ ਕਰਦਾ ਜੀ।
ਮੰਗ ਕੀ ਕਰਦੇ ਹੋ?
ਇਹ ਕੁਝ ਪੱਤਰਕਾਰ ਹੀ ਨਹੀਂ ਸੇਫ ਹੈਗੇ, ਫਿਰ ਸੇਫ ਕੌਣ ਆ ਜੀ ਉਰੇ? ਠੀਕ ਹੈ।
ਸਰ, ਉਹਨਾਂ ਦੇ ਮਤਲਬ ਕਾਫੀ ਸੱਟਾਂ ਨੇ, ਹੱਥਾਂ 'ਤੇ ਵੀ ਨੇ, ਮਤਲਬ ਬ- ਬਾਹਾਂ 'ਤੇ ਸੱਟ ਵੱਜੀ ਹੋਈ ਹੈ, ਸਿ- ਸਿਰ 'ਤੇ ਵੀ ਸੱਟ ਹੈ, ਬਲੀਡਿੰਗ ਹੋ ਰਹੀ ਹੈ ਸਿਰ ਤੋਂ, ਅਤੇ ਅਸੀਂ ਉਹਨਾਂ ਨੂੰ ਮੈਨੇਜ ਕਰਕੇ ਫਿਰ ਉਹ ਕਰਤਾ ਸੀਗਾ ਉਹਨਾਂ ਦਾ ਸਾਰਾ ਕੁਛ।
ਜੀ।
ਮਤਲਬ ਸਿਰ 'ਤੇ ਵੀ ਸਟਿਚਿੰਗ ਹੋਈ ਹੈ, ਬਾਂਹ 'ਤੇ ਸਟਿਚਿੰਗ ਤਾਂ ਨਹੀਂ ਹੋਈ, ਪਰ ਬਾਂਹ ਦੀ ਮਤਲਬ ਕਾਫੀ ਜ਼ਿਆਦਾ ਪੇਨ ਹੈ ਉਹਨਾਂ ਨੂੰ ਅਤੇ ਹਿਲਾਉਣ 'ਚ ਵੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਬਾਂਹ ਨੂੰ।
ਬਾਂਹ ਫ੍ਰੈਕਚਰ ਹੋਈ ਹੈ ਜਾਂ ਕੁਛ?
ਸਰ, ਇਹ ਦੇਖੋ ਐਕਸਰੇ 'ਚ ਪਤਾ ਲੱਗੂ ਫਾਈਨਲ ਫਾਈਨਲ।
ਤੁਸੀਂ ਉਹਨਾਂ ਨੂੰ ਰੈਫਰ ਕੀਤਾ ਇੱਥੋਂ ਜਾਂ?
ਸਰ, ਮੈਂ ਪਰਚਾ ਕੱਟਤਾ ਐਮ ਐਲ ਸੀ ਦਾ, ਜਿਹੜਾ ਜੋ ਕਾਰਵਾਈ ਹੁੰਦੀ ਹੈ ਪੀ ਆਈ ਅਸੀਂ ਨੇ ਭੇਜਤੀ, ਐਮ ਐਲ ਸੀ ਕੱਟਤੀ, ਸਭ ਕੁਛ ਕਰਤਾ, ਕੰਪਿਊਟਰਾਈਜ਼ਡ ਐਮ ਐਲ ਆਰ ਉਹਨਾਂ ਨੂੰ ਹੈਂਡਓਵਰ ਕਰਤੀ, ਅਤੇ ਉਦੋਂ ਬਾਅਦ 'ਚ ਉਹ ਉਹਨਾਂ ਨੂੰ ਸੰਗਰੂਰ ਐਕਸਰੇ ਹੋਣਗੇ, ਕਿਉਂਕਿ ਆਰਥੋਪੀਡੀਸ਼ਨ ਉਰੇ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਨੂੰ ਸੰਗਰੂਰ ਰੈਫਰ ਕੀਤਾ ਹੈ।
ਹੂੰ। ਅਹ ਕਿੰਨਾ ਕੁ ਟਾਈਮ ਹੋ ਗਿਆ ਜਿਹੜੀ ਪੁਲਿਸ ਨੂੰ ਜਿਹੜਾ ਤੁਸੀਂ ਐਮ ਐਲ ਆਰ ਭੇਜੀ ਹੈ?
ਸਰ, ਪੁਲਿਸ ਕਾਫੀ ਦੇਰ ਹੋ ਗਈ ਸਰ ਸਾਡੇ ਕੋਲ।
ਕਿੰਨਾ ਆਈਡੀਆ, ਕਿੰਨਾ ਘੰਟਾ, ਦੋ?
ਸਰ, ਜਦੋਂ ਆਏ ਸੀ ਮੇਰੇ ਕੋਲੇ ਸਾਢੇ ਬਾਰਾਂ ਆਏ ਸੀ ਮੇਰੇ ਕੋਲੇ, ਸਾਢੇ ਬਾਰਾਂ ਉਹਨਾਂ ਅਸੀਂ ਉਹਨਾਂ ਨੂੰ ਪੀ ਆਈ ਭੇਜਤੀ ਸੀ ਸਰ। ਮਤਲਬ ਉਹਦੇ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ ਅਸੀਂ ਨੇ ਪੁਲਿਸ ਇਨਫੋਰਮੇਸ਼ਨ ਦੇ ਦਿੱਤੀ ਸੀ ਉਹਨਾਂ ਨੂੰ। ਮਤਲਬ ਸਾਡੇ ਵੱਲੋਂ ਕੋਈ ਜ਼ਿਆਦਾ ਦੇਰੀ ਨਹੀਂ ਹੋਈ, ਪੰਜ ਦਸ ਪੰਜ ਦਸ ਮਿੰਟਾਂ 'ਚ ਹੀ ਅੰਦਰ ਅੰਦਰ।
Okay,
ਠੀਕ ਹੈ Sir.
thank you sir. Sir, ਕਿਵੇਂ ਦੇਖਦੇ ਹੋ, ਇੱਕ ਪੱਤਰਕਾਰ ਵੱਲੋਂ ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਨਸ਼ੇ ਦਾ ਟੀਕਾ ਲਾਉਂਦੇ ਹੋਏ ਦੀ, ਪਰ ਦੂਜੇ ਇੱਕ ਦਿਨ ਛੱਡ ਕੇ ਪੱਤਰਕਾਰ ਤੇ ਹਮਲਾ ਹੋ ਜਾਂਦਾ, ਯਾਨੀ ਕਿ ਅੱਜ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਸ਼ਾਮ ਅ, ਮਾਮਲਾ ਆਇਆ ਹੈਗਾ। ਬਲਿਆਰ ਰੋਡ ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ। ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਹਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ, ਉਹਦੀ ਐਮ ਐਲ ਆਰ ਕੱਟ ਰਹੀ ਹੈਗੀ, ਐਮ ਐਲ ਆਰ ਤੋਂ ਬਾਅਦ ਉਹਦੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ ਸਾਢੇ ਬਾਰਾਂ ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, ਤਿੰਨ ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਅ, ਜਿਹੜੀ ਅ, ਪ੍ਰਸ਼ਾਸਨ ਤੋਂ ਕਾਰਵਾਈ?
ਨਹੀਂ ਜੀ, ਪੁਲਿਸ ਪਾਰਟੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ ਤੇ ਵੀ ਜਾ ਆਂਗੇ, ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।